ਜਲੰਧਰ ਦੇ ਵਰਕਸ਼ਾਪ ਚੌਂਕ ਤੋਂ ਕਪੂਰਥਲਾ ਚੌਂਕ ਵਾਲੀ ਸੜਕ ਲੰਮੇ ਸਮੇਂ ਤੋਂ ਰੁਕੀ ਪਈ ਸੀ, ਕਿਉਂਕਿ ਇੱਥੇ ਕੰਮ ਤਾਂ ਸ਼ੁਰੂ ਹੋ ਗਿਆ ਸੀ, ਪਰ ਉਸ ਕੰਮ ਨੂੰ ਸ਼ੁਰੂ ਹੋਣ ਤੋਂ ਬਾਅਦ ਕਿਸੇ ਵੀ ਸਰਕਾਰ ਦੇ ਵੱਲੋਂ ਉਸ ਨੂੰ ਵੱਡੇ ਪੱਧਰ ਤੇ ਮੁਕੰਮਲ ਨਹੀਂ ਕੀਤਾ ਗਿਆ। ਲਗਾਤਾਰ ਉੱਥੇ ਕਈ ਵੱਡੇ ਐਕਸੀਡੈਂਟ ਵੀ ਹੋਏ, ਲੋਕਾਂ ਨੂੰ ਧੂੜ ਮਿੱਟੀ ਦੇ ਵਿੱਚ ਰਹਿਣਾ ਵੀ ਪਿਆ। ਪਰ ਹੁਣ ਇਲਾਕਾ ਨਿਵਾਸੀਆਂ ਦੀ ਇੱਕ ਸ਼ਿਕਾਇਤ ਤੇ ਹੀ ਨਵੇਂ ਬਣੇ ਵਿਧਾਇਕ ਦੇ ਵੱਲੋਂ ਇਸ ਸੜਕ ਤੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ ਅਤੇ ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਖੁਸ਼ੀ ਪ੍ਰਗਟ ਕੀਤੀ ਗਈ ਹੈ।
ਰਿਹਾਇਤੀ ਪਾਰਟੀਆਂ ਦੀ ਜਿਹੜੀਆਂ ਕਮੀਆਂ ਹੈਗੀਆਂ, ਉਹਨੂੰ ਦੂਰ ਕੀਤਾ ਜਾ ਰਿਹਾ। ਪਹਿਲਾਂ ਤਾਂ ਜਿਹੜੇ ਅਧੂਰੇ ਕੰਮ ਜਿਹੜੇ ਆਪਾਂ ਛੱਡ ਕੇ ਗਏ ਆ ਖੜ੍ਹੇ ਪੈਰ, ਉਹਨੂੰ ਹੁਣ ਕੰਮ ਨੂੰ ਜਿਹੜਾ ਪੂਰਾ ਕੀਤਾ ਜਾ ਰਿਹਾ। ਇਹ ਕੰਮ ਦੀ ਕੱਲ੍ਹ ਸਰਕਟ ਹਾਊਸ ਦੇ ਵਿੱਚ ਮੀਟਿੰਗ ਹੋਈ ਸੀ, ਜਿਹੜੇ ਕੋਈ ਸੜਕਾਂ ਨੂੰ ਲੈ ਕੇ ਅਸੀਂ ਮਸਲਾ, ਜਿਹਦੇ ਵਿੱਚ ਮੈਂ ਨਾਲ ਬੈਠਾ ਸੀ। ਇਹਦੇ ਇੱਕ ਮੁੱਦਾ ਮੈਂ ਵੀ ਚੱਕਿਆ, ਜਿਹੜਾ ਟੈਗੋਰ ਹੋਸਪਿਟਲ ਬਾਹਰ ਜਿਹੜੀ ਸੜਕ ਜਿਹੜੀ ਹੁਣ ਆਪਾਂ ਕਰਵਾ ਰਹੇ ਹਾਂ ਕੰਮ, ਤੁਸੀਂ ਦੇਖਿਆ ਆਪ ਜੀ ਨੇ ਸਭ ਨੇ, ਅਤੇ ਉਹਦਾ ਮੁੱਦਾ ਚੱਕਿਆ ਅਤੇ ਜਦੋਂ ਇਸ ਬਾਰੇ ਜਾਣਕਾਰੀ ਵਿਧਾਇਕ ਸਾਹਿਬ ਨੇ ਲਿੱਤੀ ਹੈ ਪੂਰੀ, ਅਤੇ ਉਹਦੀ ਮਤਲਬ ਅਫਸਰਾਂ ਨਾਲ ਚੰਗੀ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਿਉਂ ਨਹੀਂ ਕੰਮ ਸ਼ੁਰੂ ਹੋਇਆ, ਅਤੇ ਉਹਨਾਂ ਦਾ ਕੋਈ ਜਵਾਬ ਨਹੀਂ ਨਿਕਲਿਆ, ਕੀ ਉਹਦੇ ਵਿੱਚ ਕਾਰਨ ਸੀ, ਕੀ ਨਹੀਂ ਸੀ, ਉਹ ਕੋਈ ਦੱਸ ਨਹੀਂ ਪਾਏ। ਪਰ ਵਿਧਾਇਕ ਸਾਹਿਬ ਨੇ ਇੱਕੋ ਹੀ ਔਡਰ ਦਿੱਤਾ ਹੈ ਕਿ ਕੱਲ੍ਹ ਤੋਂ ਮੈਨੂੰ ਇਹ ਕੰਮ ਸ਼ੁਰੂ ਚਾਹੀਦਾ। ਅਤੇ ਇਹਦੀ ਹੀ ਜਿਹੜੀ ਸਵੇਰੇ ਜਾਇਜ਼ਾ ਲੈਣ ਵਾਸਤੇ ਆਏ ਸੀ ਅਫਸਰ, ਮੇਰੇ ਕੋਲ ਗੱਲਬਾਤ ਕਰਕੇ ਗਏ। ਆਪਾਂ ਸਾਢੇ ਦਸ ਵਜੇ ਦਾ ਟਾਈਮ ਸੀ ਸਵੇਰੇ, ਇੱਥੇ ਸਾਰਾ ਅਸੀਂ ਦੇਖ ਕੇ ਗਏ ਹਾਂ। ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਕੀਤੀ ਕਿ ਰਾਤੀ ਇਹ ਸਾਢੇ ਨੌ ਦਸ ਵਜੇ ਤੋਂ ਆਪਾਂ ਕੰਮ ਸ਼ੁਰੂ ਕਰ ਦੇਵਾਂਗੇ ਅਤੇ ਇਹ ਪੂਰੀ ਰਾਤ ਕੰਮ ਚੱਲਦਾ ਰਹੇਗਾ, ਤਕਰੀਬਨ ਕੋਈ ਸਵੇਰੇ ਅੱਠ ਵਜੇ ਤੱਕ ਕੰਮ ਚੱਲੇਗਾ ਅਤੇ ਜਿਹੜੀ ਇਹ ਜ਼ਿਆਦਾ ਰਾਤੀ ਮੈਂ ਇੱਕ ਵਜੇ ਤੱਕ ਪੂਰਾ ਡਿਊਟੀ ਦੇ ਕੇ ਜਾਵਾਂਗਾ।
ਕਿੰਨੇ ਦਿਨ ਦਾ ਅਲਟੀਮੇਟ ਦਿੱਤਾ ਸੜਕ ਬਣਾਉਣ ਦਾ?
ਸਰ, ਇਹਨਾਂ ਨੇ ਦਸ ਤੋਂ ਪੰਦਰਾਂ ਦਿਨ ਦਾ ਇਹਨਾਂ ਟਾਈਮ ਦਿੱਤਾ ਸੀ, ਮਿਨੀਮਮ ਪੰਦਰਾਂ ਦਿਨ ਤਾਂ ਇਹਨਾਂ ਨੇ ਕਿਹਾ ਸੀ, ਪਰ ਇਹਨਾਂ ਦਾ ਇਹ ਕਹਿ ਰਿਹਾ ਕਿ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਜਲਦ ਤੋਂ ਜਲਦ ਕੰਪਲੀਟ ਅਸੀਂ ਕਰ ਦੇਵਾਂਗੇ।
ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਆ, ਅਫਸਰ ਆ, ਉਹ ਕਹਿ ਰਹੇ ਕਿ ਸਾਡਾ ਤਾਲਮੇਲ ਕਾਰਪੋਰੇਸ਼ਨ ਨਾਲ ਨਹੀਂ ਹੁੰਦਾ ਸੀ। ਕਿ ਤੁਸੀਂ ਰਖਾ ਪਾਓਗੇ ਉਹਨਾਂ ਤਾਲਮੇਲ ਹੁਣ?
ਬਿਲਕੁਲ ਰਖਾਵਾਂਗਾ ਜੀ, ਪਿਆਰ ਮੁਹੱਬਤ ਨਾਲ ਸਾਰੇ ਕੰਮ ਜਿਹੜੇ ਹੈਗੇ ਆ ਪਿਆਰ ਨਾਲ ਹੀ ਹੁੰਦੇ ਆ ਅਤੇ ਅਸੀਂ ਪਿਆਰ ਨਾਲ ਕਰਾਂਗੇ। ਅਸੀਂ ਉਹਨਾਂ ਨੇ ਅਫਸਰ ਸਾਹਿਬਾਨ ਦਾ ਵੀ ਅਸੀਂ ਜਿਹੜਾ ਹੈਗਾ ਪਿਆਰ ਲੈਣਾ ਆ, ਉਹਨਾਂ ਕੋਲ ਇੱਜ਼ਤ ਲੈਣੀ ਆਪਾਂ ਵੀ ਅਤੇ ਉਹਨਾਂ ਨੂੰ ਦੇਣੀ ਵੀ ਆ, ਕਿਉਂਕਿ ਉਹ ਸਾਡੇ ਸਰਕਾਰ ਦੇ ਅਫਸਰ ਹੈ ਅਤੇ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਵਿਧਾਇਕ ਸਾਹਿਬ ਨੇ ਵੀ ਉਹਨਾਂ ਨੂੰ ਇਹੀ ਚੀਜ਼ ਕੱਲ੍ਹ ਕਹੀ ਸੀ, ਮੈਂ ਵੀ ਇਹੀ ਚੀਜ਼ ਉਹਨਾਂ ਨੂੰ ਇਹੀ ਕਹਾਂਗਾ।
ਕਿੱਦਾਂ ਦੇਖਦੇ ਹੋ ਕਿ ਸੜਕ ਦੇ ਵਿੱਚ ਮਟੀਰੀਅਲ ਦਾ ਘੁਟਾਲਾ ਹੁੰਦਾ, ਕਿਸ ਤਰ੍ਹਾਂ ਹੈਂਡਲ ਕਰੋਗੇ?
ਘੁਟਾਲਾ ਹੋਣ ਹੀ ਨਹੀਂ ਦੇਵਾਂਗੇ ਜੀ, ਜਿਹਦੇ ਕਰਕੇ ਮੈਂ ਇੱਥੇ ਖੁਦ ਡਿਊਟੀ ਦੇ ਰਿਹਾ ਅਤੇ ਕਿੱਦਾਂ ਘੁਟਾਲਾ ਹੋਏਗਾ। ਇੱਕ Aam Aadmi Party ਦਾ ਇੱਕ ਵਰਕਰ ਇੱਥੇ ਖੜ੍ਹੇ ਹੋ ਕੇ ਕੰਮ ਕਰਵਾ ਰਿਹਾ ਰਾਤ ਤੱਕ। ਇਹ ਅੱਜ ਤੱਕ ਇਤਿਹਾਸ ਦੇ ਵਿੱਚ ਕਦੀ ਨਹੀਂ ਹੋਇਆ ਕਿ ਵਰਕਰ ਰਾਤੀ ਖੜ੍ਹੇ ਹੋ ਕੇ ਇੱਥੇ ਕੰਮ ਕਰਵਾ ਰਹੇ ਆ, ਇਹ ਪਹਿਲੀ ਵਾਰੀ ਹੋਏਗਾ ਇਸ।
ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਮੈਂ ਪਰਸੋਂ ਰਾਤੀ ਇੱਥੇ ਹਾਲਾਤ ਬਹੁਤ ਖਰਾਬ ਸੀ, ਚਾਰ ਦਿਨ ਪਹਿਲੇ ਮੈਂ ਇਹਨਾਂ ਨੂੰ ਰਾਤੀ ਦਸ ਵਜੇ ਕੇ ਵੀਹ ਮਿੰਟ 'ਤੇ ਮੈਸੇਜ ਭੇਜਿਆ, ਨਾਲ ਫੋਟੋ ਭੇਜੀਆਂ। ਉਸ ਤੋਂ ਪਹਿਲੇ ਐਕਸੀਡੈਂਟ ਹੋਇਆ ਸੀ, ਟਰੱਕ ਉਲਟਿਆ ਸੀ, ਟੈਂਪੂ ਉਲਟਿਆ ਸੀ, ਸਕੂਟਰ ਉਲਟਿਆ ਸੀ। ਇਹਨਾਂ ਨੇ ਦੋ ਮਿੰਟ 'ਚ ਮੇਰੀ ਮੈਸੇਜ ਪੜ੍ਹ ਲਈ ਅਤੇ ਕੱਲ੍ਹ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਡਾਕਟਰ ਸਾਹਿਬ, ਮੈਂ ਸਾਰੇ ਕਰਮਚਾਰੀਆਂ ਦੇ ਨਾਲ ਮੀਟਿੰਗ ਕਰ ਲਈ ਹੈ ਅਤੇ ਇਹ ਕੰਮ ਤੁਹਾਡਾ ਕੱਲ੍ਹ ਸ਼ੁਰੂ ਹੋ ਜਾਏਗਾ। ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਦੇਖ ਲਓ, ਅੱਜ ਰਾਤੀ ਅੱਧੀ ਰਾਤ ਵੇਲੇ ਕੰਮ ਸ਼ੁਰੂ ਹੋ ਗਿਆ ਅਤੇ ਇਸ ਤੋਂ ਫਾਸਟ ਕੰਮ ਨਹੀਂ ਹੋ ਸਕਦਾ। ਛੇ ਮਹੀਨੇ ਅਸੀਂ ਛੇ ਮਹੀਨੇ ਅਸੀਂ ਟੱਕਰਾਂ ਮਾਰਦੇ ਰਹੇ ਹਾਂ, ਸਾਰੇ ਦਫ਼ਤਰ ਅਫਸਰਾਂ ਨੂੰ ਮਿਲੇ ਹਾਂ, ਸਭ ਨੂੰ ਕਿਹਾ, ਪਰ ਕਿਸੇ ਨੇ ਸਾਡੀ ਸੁਣੀ ਨਹੀਂ। ਇੱਥੇ ਰਾਤੋਂ ਰਾਤ ਇਹਨਾਂ ਨੇ ਸਾਡੀ ਗੱਲ ਸੁਣ ਕੇ ਅਤੇ ਅੱਧੀ ਰਾਤ ਵੇਲੇ ਕੰਮ ਸ਼ੁਰੂ ਕੀਤਾ। ਅਸੀਂ ਉਹਨਾਂ ਦੇ ਬਹੁਤ ਅਹਿਸਾਨਮੰਦ ਹਾਂ। ਇਹਦੇ ਨਾਲ ਇੱਥੇ ਦੇ ਪਬਲਿਕ ਅਤੇ ਜਿਹੜੇ ਸੜਕ 'ਤੇ ਬੰਦੇ ਜਾਂਦੇ ਨੇ, ਹਾਂਜੀ, ਉਹਨਾਂ ਦੀ ਜਾਨਾਂ ਵੀ ਬਚਣਗੀਆਂ ਔਰ ਸੁਵਿਧਾ ਵੀ ਹੋਏਗੀ, ਧੱਕੇ ਖਾਣੇ ਬੰਦ ਹੋ ਜਾਣ।
ਡਾਕਟਰ ਸਾਹਿਬ, ਪਤਾ ਲੱਗਾ ਕਿ ਦੋ ਸਾਲ ਤੋਂ ਇਹ ਕੰਮ ਬੰਦ ਪਿਆ ਸੀਗਾ।
ਹਾਂਜੀ।
ਜਿੱਥੇ ਤੁਹਾਡਾ ਹਸਪੀਟਲ ਹੈ, ਉਹਦੇ ਸਾਹਮਣੇ ਮੌਜੂਦਾ ਕੌਂਸਲਰ ਦਾ ਵੀ ਘਰ ਹੈ।
ਹਾਂਜੀ।
ਕੀ ਕਾਰਨ ਕੀ ਮੰਨਦੇ ਹੋ, ਦੋ ਸਾਲ ਤੋਂ ਕੰਮ ਰੁਕਿਆ ਪਿਆ ਸੀ?
ਨਹੀਂ ਜੀ, ਬਸ ਉਹ ਹਾਲਤ ਖਰਾਬ ਕੀਤੀ ਸੀ। ਅਸੀਂ ਸਾਰੇ ਨੂੰ ਅਪਰੋਚ ਕਰਦੇ ਸੀ, ਇੱਕ ਦੂਜੇ 'ਤੇ ਜ਼ਿੰਮੇਵਾਰੀ ਪਾਸ ਕਰ ਕਰ ਦਿੰਦੇ ਸੀ। ਐਸ ਟੀ ਓ ਐਕਸਿਨ 'ਤੇ ਪਾਸ ਕਰ ਦਿੰਦਾ ਸੀ, ਸੀਵਰੇਜ ਵਾਲੇ ਦੂਜੇ 'ਤੇ ਪਾਸ ਕਰ ਦਿੰਦੇ ਸੀ। ਕਮਿਸ਼ਨਰ ਸਾਹਿਬ ਨੂੰ ਵੀ ਬੜੀ ਵਾਰੀ ਕਿਹਾ, ਬਾਕੀ ਸਾਰੇ ਜਿਹੜੇ ਕਾਰਪੋਰੇਸ਼ਨ ਵਾਲੇ ਨੇ ਉਹਨਾਂ ਨੂੰ ਵੀ ਕਿਹਾ, ਪਰ ਕਿਸੇ ਨੇ ਸੁਣਾਈ ਨਹੀਂ ਕੀਤੀ ਹਜੇ ਤੱਕ ਕਿ ਰੋਜ਼ ਉਹ ਦੇਖਦੇ ਸੀ ਕਿ ਸੜਕ ਦੀ ਹਾਲਤ ਇੰਨੀ ਖਰਾਬ ਹੈ।
ਡਾਕਟਰ ਸਾਹਿਬ, ਅ, ਦੇਖ ਸਕਦੇ ਹੋ ਕਿ ਕੌਂਸਲਰ ਸਾਹਿਬ ਦੀ ਢਿੱਲ ਮੰਨ ਸਕਦੇ ਹਾਂ?
ਕੌਂਸਲਰ ਸਾਹਿਬ ਨੇ ਵੀ ਸ਼ਾਇਦ ਥੋੜ੍ਹਾ ਕਹਿੰਦੇ ਸੀ ਮੈਂ ਬੜਾ ਜ਼ੋਰ ਲਾ ਰਿਹਾ, ਮੇਰੀ ਵੀ ਨਹੀਂ ਸੁਣੀ ਜਾ ਰਹੀ। ਸੋ ਕੋਈ ਅਫਸਰ ਸੁਣਦਾ ਹੀ ਨਹੀਂ ਸੀ ਵੱਡਾ ਜਿਹੜਾ ਸੀਗਾ। ਹਾਂਜੀ, ਸਾਰਿਆਂ ਨੂੰ ਕੰਟੈਕਟ ਕੀਤਾ ਗਿਆ।
Congress ਦੇ ਕੌਂਸਲਰ ਹੈ, Congress ਦੀ ਪਿਛਲੇ ਦਿਨੀ ਸਰਕਾਰ ਸੀ।
ਬਿਲਕੁਲ ਜੀ।
ਤੇ Congress ਦੇ ਕੌਂਸਲਰ ਦੀ ਕਿਉਂ ਨਹੀਂ ਸੁਣੀ ਜਾਂਦੀ ਪਈ ਸੀ? ਕਿਉਂਕਿ ਦੋ ਸਾਲ ਹੋ ਚੁੱਕੇ ਲਗਾਤਾਰ ਐਕਸੀਡੈਂਟ ਹੋ ਰਹੇ ਸੀ, ਕਈਆਂ ਦੀ ਇੱਥੇ ਜਾਨਾਂ ਵੀ ਗਈਆਂ।
ਬਿਲ ਬਿਲਕੁਲ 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 ਜੀ, ਬਿਲਕੁਲ ਜੀ। ਐਂਬੂਲੈਂਸ ਅੜ ਜਾਂਦੀਆਂ ਸੀ ਇੱਥੇ, ਹਾਂਜੀ, ਪਰ ਸੁਣਾਈ ਕਿਸੇ ਦੇ ਨਹੀਂ ਸੀ। ਇਹ ਵੀ ਇਹਨਾਂ ਨੂੰ ਵੀ ਅਸੀਂ ਮਿਲੇ ਹਾਂ, ਇਹ ਵੀ ਮੈਂ ਕਮਰੇ 'ਚ ਵੀ ਬੁਲਾਇਆ ਸੀ। ਇਹ ਕਹਿੰਦੇ ਮੈਂ ਤਾਂ ਬਹੁਤ ਜ਼ੋਰ ਲਾ ਰਿਹਾ, ਮੇਰੀ ਸੁਣਾਈ ਨਹੀਂ ਹੋ ਰਹੀ ਉੱਤੇ। ਤੇ ਮੈਂ ਕਿਹਾ ਫਿਰ ਤੁਸੀਂ ਕਾਉਂਸਲਰ ਕਾਹਦੇ ਹੋ? ਹਾਂਜੀ, ਜੇ ਤੁਹਾਡੀ ਨਹੀਂ ਸੁਣਾਈ ਹੋ ਰਹੀ ਤਾਂ ਜਨਰਲ ਪਬਲਿਕ ਦੀ ਸੁਣਾਈ ਕਿੱਥੇ ਹੋਏਗੀ? ਤੋ
ਜੇ ਗੱਲ ਕਰੀਏ ਕਾਰਗੁਜ਼ਾਰੀ ਦੀ, ਕਾਰਗੁਜ਼ਾਰੀ ਕਿਹਦੀ ਵਧੀਆ ਦੇਖਦੇ ਪਏ ਹੋ ਤੁਸੀਂ?
ਨਹੀਂ, ਹੁਣ ਤਾਂ ਦੇਖ ਕੇ ਦੇਖੋ, ਰਾਤੋਂ ਰਾਤ ਜਿਹੜਾ ਕੰਮ ਹੋ ਗਿਆ, ਚੌਵੀ ਘੰਟੇ ਪਹਿਲੇ ਸ਼ਿਕਾਇਤ ਹੋਈ ਹੈ ਔਰ ਇਹਨਾਂ ਨੇ ਕੱਲ੍ਹ ਮੈਨੂੰ ਫੋਨ ਕਰ ਦਿੱਤਾ ਔਰ ਅੱਜ ਕੰਮ ਵੀ ਸ਼ੁਰੂ ਹੋ ਗਿਆ। ਦੱਸੋ, ਇਸ ਤੋਂ ਵਧੀਆ ਕਾਰਗੁਜ਼ਾਰੀ ਅੱਛੀ ਕਿਹੜੀ ਹੋ ਸਕਦੀ?
ਦੇਖੋ, ਲੋਕਾਂ ਦੀਆਂ ਸਮੱਸਿਆਵਾਂ ਬਹੁਤ ਸੀਗੀਆਂ, ਕਿਉਂਕਿ ਇੱਥੇ ਲਾਗੇ ਹੋਸਪਿਟਲਸ ਵੀ ਨੇ, ਅੱਛੇ ਹੋਸਪਿਟਲ ਨੇ, ਸ਼ਹਿਰ ਦੇ ਨਾਮੀ ਹੋਸਪਿਟਲ ਨੇ, ਜਿੱਥੇ ਮਰੀਜ਼ਾਂ ਦੀ ਆਵਾਜਾਈ ਹਰ ਵੇਲੇ ਰਹਿੰਦੀ। ਤੁਸੀਂ ਹੁਣ ਵੀ ਦੇਖਿਆ ਵਾ, ਦੋ ਐਂਬੂਲੈਂਸਾਂ ਹੋਸਪਿਟਲ ਦੇ ਵਿੱਚ ਐਂਟਰ ਕੀਤੀਆਂ ਅਤੇ ਇੱਥੇ ਸੜਕ ਦਾ ਬਹੁਤ ਬੁਰਾ ਹਾਲ ਸੀਗਾ ਅਤੇ ਲੋਕਾਂ ਦੀਆਂ ਕੰਪਲੇਂਟਸ ਬਹੁਤ ਜ਼ਿਆਦਾ ਸੀ। ਪਰਸਨਲ ਤੌਰ 'ਤੇ ਮੈਨੂੰ ਭਾਈ ਸਾਹਿਬ ਨੇ ਵੀ, ਡਾਕਟਰ ਸਾਹਿਬ ਸਾਡੇ ਬਹੁਤ ਜੋ ਨਾਮਚੀਨ ਡਾਕਟਰ ਨੇ ਇੱਥੇ, ਇਹਨਾਂ ਦਾ ਮੈਨੂੰ ਕਾਲ ਆਇਆ ਸੀਗਾ, ਚਾਰ ਦਿਨ ਹੋਏ ਵੀ ਇਸ ਤਰ੍ਹਾਂ ਇਸ ਤਰ੍ਹਾਂ ਪ੍ਰੋਬਲਮਸ ਬਹੁਤ ਜ਼ਿਆਦਾ। ਪਰਸੋਂ ਟਰੱਕ ਵੀ ਉਲਟਿਆ ਦਾ ਸੀਗਾ। ਕੱਲ੍ਹ ਹੁਣ ਡਾਕਟਰ ਸਾਹਿਬ ਮੈਨੂੰ ਦੱਸਦੇ ਸੀ, ਕੱਲ੍ਹ ਕਿਸੇ ਐਕਟਿਵਾ ਵੀ ਜਿਹੜੀ ਉਹਦੀ ਲੱਤ ਫ੍ਰੈਕਚਰ ਹੋ ਗਈ। ਅਤੇ ਸਾਰਿਆਂ ਰਲ ਕੇ ਫਿਰ ਕੱਲ੍ਹ ਮੈਂ ਸਰਕਟ ਹਾਊਸ ਦੇ ਵਿੱਚ ਮੀਟਿੰਗ ਕੀਤੀ ਸਾਰੇ ਅਫਸਰਾਂ ਨਾਲ ਔਰ ਉਹਨਾਂ ਨੂੰ ਥੋੜ੍ਹੇ ਹਦਾਇਤਾਂ ਵੀ ਦਿੱਤੀਆਂ ਵੀ ਇਹ ਕੰਮ ਕਿਉਂ ਰੁਕਿਆ। ਉਹਨਾਂ ਨੇ ਸਾਨੂੰ ਕੁਝ ਇੱਕ ਦੋ ਟੈਕਨੀਕਲ ਪ੍ਰੋਬਲਮਸ ਦੱਸੀਆਂ ਸੀ, ਉਹ ਅਸੀਂ ਪਹਿਲ ਦੇ ਆਧਾਰ 'ਤੇ ਕੱਲ੍ਹ ਹੀ ਕਰਾਤੀਆਂ ਸੀ ਠੀਕ, ਕੁਛ ਰਹਿੰਦੀਆਂ ਸੀ, ਉਹ ਅੱਜ ਅਸੀਂ ਸਵੇਰੇ ਠੀਕ ਕਰਾਤੀਆਂ ਅਤੇ ਆਪਾਂ ਸ਼ਾਮ ਤੋਂ ਕੰਮ ਸ਼ੁਰੂ ਕਰਾਤਾ ਜੀ।
ਰਮਨ ਜੀ, ਜਿੱਦਾਂ ਵੀ ਗੱਲ ਕਰਦੇ ਸਰਕਟ ਹਾਊਸ ਦੇ ਮੀਟਿੰਗ ਹੋਈ ਹੈ, ਅ, ਤੁਹਾਡੀ ਸੀਵਰ ਬੋਰਡ ਨਾਲ ਮੀਟਿੰਗ ਹੋਈ ਸੀ, ਕੀ ਕਮੀਆਂ ਦੱਸੀਆਂ? ਦੋ ਸਾਲ ਤੋਂ ਆਪਣੀਆਂ ਜਿਹੜੀਆਂ ਕਮੀਆਂ ਪੂਰੀਆਂ ਨਹੀਂ ਕਰ ਸਕੇ ਹੋ?
ਦੇਖੋ, ਗੱਲ ਪਤਾ ਕੀ ਹੈ ਜੀ, ਇਹ ਜਿਹੜੀਆਂ ਮੈਂ ਮੇਰੀ ਸ਼ੁਰੂ ਤੋਂ ਆਦਤ ਹੈ, ਮੈਂ ਪਿਛਲੀਆਂ ਸਰਕਾਰਾਂ ਦੀਆਂ ਗ- ਕੋਈ ਗਲਤੀਆਂ ਨਹੀਂ ਕੱਢਦਾ। ਜੋ ਹੋ ਗਿਆ ਹੋ ਗਿਆ, ਪਰ ਆਪਾਂ ਜੋ ਉਹਨਾਂ ਨੇ ਜੋ ਸਾਨੂੰ ਦੱਸਿਆ ਸੀ ਗਲਤੀਆਂ, ਆਪਾਂ ਸਾਰੀਆਂ ਠੀਕ ਕਰਾਤੀਆਂ ਅਤੇ ਹੁਣ ਕੰਮ ਵੀ ਸ਼ੁਰੂ
ਕੀ ਗਲਤੀਆਂ
ਪਰ ਜਿਹੜੇ ਨਗਰ
ਕਰਾਤਾ ਜੀ।
ਕੀ ਦੱਸੀਆਂ?
ਉਹ ਚਲੋ ਹੋ ਗਿਆ, ਕੋਈ ਛੱਡੋ ਇਹ ਕੋਈ
ਨਗਰ ਨਿਗਮ ਦੇ ਜਿਹੜੇ ਅਫਸਰ ਹੈ,
ਮਗਰ ਦੋ ਸਾਲ ਤੋਂ ਦੋ ਸਾਲ ਤੋਂ ਜਿਹੜੀਆਂ ਗਲਤੀਆਂ ਦੱਸੀ ਸੀਵਰ ਬੋਰਡ ਉਹ ਸਹੀ ਨਹੀਂ ਕਰਾ ਸਕਿਆ? ਤੁਸੀਂ ਆਂਦੇ ਹੀ ਸਹੀ ਕਰਾ ਦਿੱਤੀਆਂ।
ਨਹੀਂ। ਦੇ ਦੇਖੋ, ਗੱਲ ਪਤਾ ਕੀ ਹੈ ਜੀ, ਇਹ ਉਹਨਾਂ ਦਾ ਤਾਂ ਕੋਈ ਪੋਲੀਟੀਕਲ ਪ੍ਰੈਸ਼ਰ ਹੋਊਗਾ ਜਾਂ ਕਿਸੇ ਚੀਜ਼ ਦਾ ਪ੍ਰੈਸ਼ਰ ਹੋਊਗਾ ਜੀ। ਅਸੀਂ ਤੁਹਾਨੂੰ ਪਤਾ Aam Aadmi Party ਬਿਨਾਂ ਪ੍ਰੈਸ਼ਰ ਰਹਿਤ ਕੰਮ ਕਰਦੀ ਹੈ ਜੀ।
ਪਿਛਲੇ ਦੋ ਸਾਲਾਂ ਤੋਂ ਕੰਮ ਨਹੀਂ ਹੋਇਆ। Congress ਦੀ ਕੌਂਸਲਰ ਸੀ, Congress ਦੀ ਸਰਕਾਰ ਸੀਗੀ, ਕਿੱਦਾਂ ਦੇਖਦੇ ਹੋ Congress ਦੀ ਢਿੱਲ ਨੂੰ?
ਚਲੋ ਜੇ ਦੇਖੋ, ਜੇ ਉਹਨਾਂ ਨੇ ਕੰਮ ਅੱਛੇ ਕੀਤੇ ਹੁੰਦੇ ਤੇ ਅੱਜ ਸੱਤਾ 'ਚ ਹੁੰਦੇ, ਤੇ ਉਹਨਾਂ ਨੇ ਕੰਮ ਅੱਛੇ ਨਹੀਂ ਕੀਤੇ, ਤਾਂ ਹੀ ਤਾਂ Aam Aadmi Party ਦੀ ਡਿਊਟੀ ਬਣੀ।
ਇੱਕ ਰਮਨ ਜੀ, ਗੱਲ ਕਰੀਏ, ਅਫਸਰਾਂ ਨੂੰ ਕਿਹਾ ਗਿਆ ਕਿ ਸਾਡੀ ਕਾਰਪੋਰੇਸ਼ਨ ਨਾਲ ਤਾਲਮੇਲ ਨਹੀਂ ਸੀ, ਹੁਣ ਤਾਲਮੇਲ ਸਹੀ ਪਏਗਾ?
ਨਹੀਂ, ਹੁਣ ਤਾਲਮੇਲ ਬਣਾ ਦਿੱਤਾ ਜੀ। ਕੋਈ ਥੋੜ੍ਹਾ ਜਿਹਾ ਕੱਲ੍ਹ ਮਿਸਅੰਡਰਸਟੈਂਡਿੰਗ ਸੀ, ਉਹ ਅਸੀਂ ਪੂਰੀ ਦੂਰ ਕਰਤੀ ਦੋਨਾਂ। ਅੱਜ ਮੈਂ ਕਾਰਪੋਰੇਸ਼ਨ ਵੀ ਗਿਆ ਸੀਗਾ, ਮੇਅਰ ਸਾਹਿਬ ਨੂੰ ਵੀ ਮਿਲਿਆ, ਕੋਈ ਸਾਰਾ ਕੁਝ ਨੋਰਮਲ ਤਰੀਕੇ ਨਾਲ ਹੋਏਗਾ, ਸਮੂਥ ਤਰੀਕੇ ਨਾਲ।
ਇੱਕ ਮੇਰਾ ਰਮਨ ਜੀ ਸਵਾਲ ਹੈ, ਤੁਸੀਂ ਤੇ ਕੰਮ ਕਰਵਾ ਰਹੇ ਹੋ, ਖੜ੍ਹ ਕੇ ਕਰਾ ਰਹੇ ਕੋਲ, ਪਰ ਇਹ ਜਿਹੜੀ ਪ੍ਰੋਜੈਕਟ ਵਿੱਚ ਮਟੀਰੀਅਲ ਵਰਤਿਆ ਜਾਂਦਾ, ਕਿਹੜੀ ਢਿੱਲ ਵਰਤੀ ਜਾਂਦੀ, ਅ, ਘੁਟਾਲਾ ਕੀਤਾ ਜਾਂਦਾ, ਕੀ ਧਿਆਨ ਰੱਖੋਗੇ ਉਹਦਾ?
ਬਿਲਕੁਲ ਨਹੀਂ ਹੋਏਗਾ, ਬਿਲਕੁਲ ਨਹੀਂ ਹੋਏਗਾ। ਮੈਂ ਖੁਦ ਪਰਸਨਲ ਤੌਰ 'ਤੇ ਵੀ ਚੈੱਕ ਕਰਾਂਗਾ ਔਰ ਇੰਜੀਨੀਅਰ ਦੀ ਡਿਊਟੀ ਵੀ ਲੱਗੂਗੀ, ਉਸ ਚੀਜ਼ ਨੂੰ ਚੈੱਕ ਕਰਨਗੇ ਜੀ।
ਪਿਛਲੇ ਦਿਨੀ ਪਿੱਛੇ ਥੋੜੀ ਦੂਰੀ ਚਲੀ ਗਈ ਹੈ, ਜੌਲ ਹੌਸ- ਆਪਣਾ ਜੋਸ਼ੀ ਹਸਪੀਟਲ ਦਾ ਮਸਲਾ ਸੀਗਾ, ਉਹ ਹਲੇ ਠੰਡੇ ਬਸਤੇ ਦੇ ਵਿੱਚ ਪੈਂਦਾ ਹੋਇਆ ਦਿਖਾਈ ਦੇ ਰਿਹਾ।
ਸਾਡੇ ਇੰਜੀਨੀਅਰ ਵੀ ਚੈੱਕ।
ਕੋਈ
ਨਾ ਨਾ ਤਾਂ ਕੋਈ ਜੇਈ ਤੇ ਕਾਰਵਾਈ ਹੋਈ ਹੈ ਜਾਂ ਜਿਹੜੇ ਨੇ ਨਕਸ਼ਾ ਪਾਸ ਕੀਤਾ ਉੱਤੇ ਕਾਰਵਾਈ ਹੋਈ, ਕੀ ਮੰਨਦੇ ਕੀ ਹੋ?
ਹੋਏ ਹੋਏਗੀ ਕਾਰਵਾਈ। ਦੇਖੋ, ਮੇਰੇ ਧਿਆਨ ਦੇ ਵਿੱਚ ਆਇਆ, ਤੁਹਾਨੂੰ ਪਤਾ ਹੀ ਹੈ, ਮੈਂ ਪੂਰਾ ਧਿਆਨ ਲਾ ਕੇ ਸਾਰਾ ਦੇਖਦਾ ਪਿਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਜੇ ਅਗਰ ਮੈਨੂੰ ਨਰਮਤਾਈ ਨਜ਼ਰ ਵੀ ਆਈ ਹੈ ਤੇ ਮੈਂ ਚੰਡੀਗੜ੍ਹ, ਤੁਹਾਨੂੰ ਪਤਾ ਹੀ, ਲੈਟਰ ਦੇ ਕੇ ਆਇਆ ਵਾਂ, ਕੰਪਲੇਂਟ ਕਰਕੇ ਆਇਆ, ਇਹਦੀ ਪੂਰੀ ਕਾਰਵਾਈ ਹੋਏਗੀ, ਤੁਸੀਂ ਚਿੰਤਾ ਨਾ ਕਰੋ। ਜਿਹੜਾ
S M Z Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।